ਹੈ। ਮੁੱਖ ਲੁਧਿਆਣਾ ਦੇ ਵਿੱਚ ਇੱਕ ਐਨ ਆਰ ਆਈ ਮਹਿਲਾ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਮੁੱਖ ਮੁਲਜ਼ਮ ਜੋ ਗ੍ਰਿਫਤਾਰ ਹੋਇਆ, ਇੰਗਲੈਂਡ ਵਸਦੇ ਐਨ ਆਰ ਆਈ ਨੇ ਇਹ ਸਾਜ਼ਿਸ਼ ਜਿਹੜੀ ਹੈ ਕਤਲ ਦੀ ਘੜੀ ਹੋਈ ਸੀ। ਐਨ ਆਰ ਆਈ ਮਹਿਲਾ ਦਾ ਲੁਧਿਆਣਾ ਦੇ ਵਿੱਚ ਕਤਲ ਹੋਇਆ, ਜੁਲਾਈ ਤੋਂ ਲਾਪਤਾ ਸੀ ਐਨ ਆਰ ਆਈ ਮਹਿਲਾ। ਅਮਰੀਕਾ ਅਮਰੀਕੀ ਸਫਾਰਤਖਾਨੇ ਦੇ ਦਖਲ ਦੇ ਮਗਰੋਂ ਹਰਕਤ ਦੇ ਵਿੱਚ ਆਈ ਔਰ ਪਿੰਡ ਕਿਲਾ ਰਾਏਪੁਰ ਦੇ ਘਰ ਦੇ ਵਿੱਚੋਂ ਲਾਸ਼ ਮਿਲਦੀ ਹੈ। ਕਤਲ ਦਾ ਮੁੱਖ ਮੁਲਜ਼ਮ ਗ੍ਰਿਫਤਾਰ ਹੈ। ਇੰਗਲੈਂਡ ਵਸਦੇ ਐਨ ਆਰ ਆਈ ਨੇ, ਇੰਗਲੈਂਡ ਦੇ ਵਿੱਚ ਰਹਿੰਦੇ ਐਨ ਆਰ ਆਈ ਨੇ ਇਹ ਸਾਜ਼ਿਸ਼ ਰਚੀ ਸੀ। ਤਾਂ ਅਮਰੀਕਾ ਦੇ ਸਿਆਲਟ ਸ਼ਹਿਰ ਦੀ ਬਹੱਤਰ ਸਾਲਾ ਐਨ ਆਰ ਆਈ ਔਰਤ ਨੂੰ ਲੁਧਿਆਣਾ ਅਧੀਨ ਪੈਂਦੇ ਪਿੰਡ ਕਿਲਾ ਰਾਏਪੁਰ ਦੇ ਇੱਕ ਘਰ ਦੇ ਅੰਦਰ ਕਰੀਬ ਦੋ ਮਹੀਨੇ ਪਹਿਲਾਂ ਕਤਲ ਕਰਕੇ ਉਸ ਦੀ ਲਾਸ਼ ਸੜੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਕਤਲ ਦੇ ਮੁੱਖ ਮੁਲਜ਼ਮ ਦੀ ਪਛਾਣ ਮੱਲਾ ਮੱਲਾ ਪੱਤੀ ਕਿਲਾ ਰਾਏਪੁਰ ਨਿਵਾਸੀ ਸੁਖਜੀਤ ਸਿੰਘ ਸੋਨੂ ਵਜੋਂ ਹੋਈ, ਜਿਸ ਨੇ ਮਹਿਮਾ ਸਿੰਘ ਵਾਲਾ ਪਿੰਡ ਦੇ ਇੰਗਲੈਂਡ ਵਸਦੇ N R I Charanjit Singh Grewal ਵੱਲੋਂ ਘੜੀ ਸਾਜ਼ਿਸ਼ ਦੇ ਅਨੁਸਾਰ ਕਤਲ ਕਰਨਾ ਕਬੂਲਿਆ। ਰੁਪਿੰਦਰ ਕੌਰ ਪੰਧੇਰ ਦਾ ਕਤਲ ਕਰਨ ਦੇ ਲਈ ਸੋਨੂ ਨੂੰ ਪੰਜਾਹ ਲੱਖ ਰੁਪਏ ਨਗਦ ਅਦਾ ਕੀਤੇ ਕੀਤੇ ਜਾਣੇ ਸਨ। ਤਾਂ ਇਹ ਪੂਰਾ ਮਾਮਲਾ ਹੈ ਲੁਧਿਆਣਾ ਦੇ ਵਿੱਚ ਜੋ ਐਨ ਆਰ ਆਈ the case ਆਇਆ ਸੀ ਔਰ ਇਸ ਦੇ ਵਿੱਚ ਕਰ ਦਿੱਤਾ ਗਿਆ ਸੀ। ਰੁਪਿੰਦਰ ਕੌਰ ਪੰਧੇਰ ਇਹਨਾਂ ਦੇ ਵੱਡੇ ਭੈਣ ਮੇਰੇ ਨਾਲ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹਾਂਗਾ ਕਿ ਜੋ ਹੁਣ ਕਤਲ ਹੋਇਆ ਸੀ, ਇਸ ਦੇ ਪਿੱਛੇ ਤੁਹਾਨੂੰ ਪਹਿਲਾਂ ਵੀ ਲੱਗਿਆ ਸੀ ਵੀ ਕੋਈ ਰੰਜਿਸ਼ ਹੋ ਸਕਦੀ ਹੈ ਜਾਂ ਫਿਰ ਸੁਪਾਰੀ ਦਿੱਤੀ ਜਾ ਸਕਦੀ?
ਨਹੀਂ ਜੀ, ਬਿਲਕੁਲ ਵੀ ਨਹੀਂ।
ਹਾਂ, ਤੇ ਇਹ ਜਿਹੜਾ ਕਤਲ ਜਿਨ੍ਹਾਂ ਨੇ ਕੀਤਾ ਹੈ, ਇਹ ਰਿਸ਼ਤੇਦਾਰੀ 'ਚ ਕੀ ਲੱਗ ਰਿਹਾ?
ਇਹ ਕੋਈ ਨਹੀਂ, ਕੁਛ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ ਇਹਨਾਂ ਨਾਲ।
ਹੂੰ ਤੇ ਫਿਰ ਕਿਉਂ ਟਾਰਗੇਟ ਕਿਉਂ ਕੀਤਾ ਗਿਆ ਰੁਪਿੰਦਰ ਕੌਰ ਨੂੰ?
ਇਹ ਰੁਪਿੰਦਰ ਕੌਰ ਦਾ ਮੈਰਿਜ ਦੇ ਲਈ ਸ਼ਾਦੀ ਡਾਟ ਕਾਮ ਦੇ ਵਿੱਚ ਦਿੱਤਾ ਗਿਆ ਸੀ, ਜਿਹਦੇ ਵਿੱਚ ਚਰਨਜੀਤ GREWAL ਨੇ ਕੰਟੈਕਟ ਕੀਤਾ ਸੀਗਾ ਤੇ ਫਿਰ ਕੰਟੈਕਟ ਤੋਂ ਬਾਅਦ ਇਹਨਾਂ ਨੇ ਥੋੜੀ ਦੇਰ ਫੇਸ ਟਾਈਮ ਤੇ ਗੱਲ ਕਰਨ ਤੋਂ ਬਾਅਦ ਉਹ ਅਮਰੀਕਾ ਆਇਆ ਯੂਕੇ ਤੋਂ ਇਹਨੂੰ ਵਿਜ਼ਿਟ ਕਰਨ ਦੇ ਲਈ।
ਹੂੰ
ਫਿਰ ਸਭ ਜਦ ਦੋਨਾਂ ਦੀ ਗੱਲਬਾਤ ਹਾਂ ਹੋ ਗਈ ਤਾਂ ਫਿਰ ਇਹ ਵਿੱਚ ਚ ਉਹਨੂੰ ਇੰਡੀਆ ਲੈ ਕੇ ਗਿਆ, ਫਿਰ ਵਾਪਸ ਆਏ। ਫਿਰ ਮੇਰੀ ਸਿਸਟਰ ਨੇ ਕਿਹਾ ਨਹੀਂ, ਤੈਨੂੰ ਮੈਰਿਜ ਕਰਾਣੀ ਪਏਗੀ, ਇਸ ਤਰ੍ਹਾਂ ਨਹੀਂ ਗੱਲ ਬਣਨੀ।
ਹੂੰ ਹੂੰ
ਉਸ ਦੇ ਦੌਰਾਨ ਰੁਪਿੰਦਰ ਕੌਰ ਨੂੰ ਪਤਾ ਲੱਗਦਾ ਹੈ ਕਿ ਇਹ ਇੱਕ ਜਨਾਨੀ ਨਾਲ ਨਹੀਂ, ਇਹ ਘੱਟ ਤੋਂ ਘੱਟ ਦਸ ਬਾਰਾਂ ਜਨਾਨੀਆਂ ਦੇ ਨਾਲ ਇਹਦੀ ਗੱਲਬਾਤ ਚੱਲ ਚੱਲ ਰਹੀ ਹੈ। ਕੁਛ ਤਾਂ ਯੂਕੇ 'ਚ ਨੇ ਤੇ ਕੁਛ ਇੰਡੀਆ 'ਚ ਨੇ, ਕੋਈ ਚੰਡੀਗੜ੍ਹ, ਜਲੰਧਰ, ਇਸ ਤਰ੍ਹਾਂ ਕਰਕੇ।
ਹੂੰ
ਤੋ ਉਹਦੇ ਵਿੱਚ ਰੁਪਿੰਦਰ ਕੌਰ ਨੇ ਇਹਨੂੰ ਪੁੱਛਿਆ ਵੀ ਇਹ ਸਭ ਕੀ ਚੱਲ ਰਿਹਾ ਹੈ।
ਹੂੰ
ਉਹਦੇ ਵਿੱਚ ਇਹਨੇ ਜਦ ਰੁਪਿੰਦਰ ਕੌਰ ਨੂੰ, ਇਹ ਦੂਜੀ ਵਾਰੀ ਗਈ ਸੀ ਇੰਡੀਆ, ਪਹਿਲੀ ਵਾਰੀ ਵੀ ਇਹਨੂੰ ਮਾਰਿਆ ਸੀਗਾ, ਇਹਦਾ ਹੱਥ ਤੋੜਿਆ ਸੀਗਾ ਔਰ ਇਹਨੂੰ ਬੁਰਾ ਭਲਾ ਕਿਹਾ ਸੀਗਾ।
ਹੂੰ ਇਹ ਕਿੰਨੇ ਟਾਈਮ ਦੀ ਗੱਲ ਹੈ ਕਤਲ ਤੋਂ?
ਇਹ ਸੀਗੀ ਜੁਲ ਚੌਵੀ ਚੌਵੀ ਅਕਤੂਬਰ, ਨਵੰਬਰ, ਦਸੰਬਰ, ਇਹਨਾਂ ਤਿੰਨ ਕੁ ਮਹੀਨਿਆਂ 'ਚ ਇਹਨੇ ਕੀਤਾ ਜੀ। ਹਾਂਜੀ, ਤੇ ਉਸ ਤੋਂ ਬਾਅਦ ਇਹਨੇ ਫਿਰ ਮਨਾ ਲਿਆ ਇਹਨੂੰ।
ਹੂੰ
ਮਨਾ ਕੇ ਇਹ ਇੰਡੀਆ ਹੀ ਸੀ, ਫੈਬਰੂਅਰੀ ਤੋਂ ਲੈ ਕੇ ਅਪ੍ਰੈਲ ਤੱਕ ਇਹਨੇ ਰੁਪਿੰਦਰ ਕੌਰ ਨੂੰ ਆਪਣੀਆਂ ਗੱਲਾਂ 'ਚ ਲੈ ਕੇ ਕਿ ਇਹ ਤੋਂ ਛੱਤੀ ਹਜ਼ਾਰ ਪੰਜ ਸੌ ਡਾਲਰਸ ਟ੍ਰਾਂਸਫਰ ਹੋਇਆ ਦੋ ਮੁੰਡਿਆਂ ਦੇ ਨਾਂ, ਸੁਖਜੀਤ ਸਿੰਘ GREWAL ਤੇ ਮਨਵੀਰ ਸਿੰਘ GREWAL, ਜਿਹੜੇ ਕਿ ਦੋਨੇ ਕਿਲਾ ਰਾਏਪੁਰ ਦੇ ਹੈਗੇ ਨੇ, ਦੋਨੇ ਭਰਾ ਨੇ।
ਹੂੰ
ਹਾਂਜੀ, ਇਹਨਾਂ ਦੋਨਾਂ ਦੇ ਅਕਾਊਂਟ ਵਿੱਚ ਪੈਸੇ ਗਏ। ਉਸ ਤੋਂ ਬਾਅਦ ਇਹ ਦੋਨੇ ਆਪਣਾ ਚਰਨਜੀਤ GREWAL ਤੇ ਰੁਪਿੰਦਰ ਵਾਪਸ ਆ ਜਾਂਦੇ ਨੇ ਤੇ ਫਿਰ ਚਰਨਜੀਤ ਯੂਕੇ ਚਲਿਆ ਜਾਂਦਾ ਤੇ ਰੁਪਿੰਦਰ ਨੂੰ ਕਹਿੰਦਾ, ਐਂ ਕਰ, ਮੈਂ ਤੇਰਾ ਟਿਕਟ ਲੈਣਾ, ਤੂੰ ਇੰਡੀਆ ਜਾ।
ਹੂੰ
ਰੁਪਿੰਦਰ ਨੇ ਕਿਹਾ, ਤੂੰ ਮੇਰੇ ਨਾਲ ਵਿਆਹ ਨਹੀਂ ਕਰਾਣਾ ਤੇ ਤੂੰ ਮੈਨੂੰ ਇੰਡੀਆ ਭੇਜ ਰਿਹਾ। ਕਹਿੰਦਾ, ਨਹੀਂ, ਮੈਂ ਇੰਡੀਆ ਆ ਰਿਹਾ, ਮੈਂ ਤੇਰਾ ਇੰਡੀਆ ਆ ਕੇ ਤੇਰੇ ਨਾਲ ਵਿਆਹ ਕਰਾਉਂਗਾ।
ਹੂੰ ਹੂੰ
ਤੇ ਇਹ ਜਿਹੜੇ ਦੋਨੇ ਮੁੰਡੇ ਸੀਗੇ, ਇਹਨਾਂ ਨੇ ਵੀ ਕਿਹਾ ਕਿ ਚਰਨਜੀਤ ਨੂੰ ਵਿਆਹ ਕਰਾਉਣਾ ਪਊਗਾ, ਤੁਸੀਂ ਆ ਜਾਓ। ਇਹ ਮੁੰਡੇ ਦੋਨੇ ਰੁਪਿੰਦਰ ਨੂੰ ਮਾਤਾ ਜੀ ਕਹਿਣ ਲੱਗ ਗਏ।
ਸੁਖਜੀਤ ਤੇ ਮਨਵਿੰਦਰ।
ਹਾਂਜੀ, ਸੁਖਜੀਤ GREWAL ਤੇ ਮਨਵੀਰ ਦੋਨੇ ਕਹਿਣ ਲੱਗੇ ਮਾਤਾ ਜੀ। ਹਾਂਜੀ, ਤੇ ਇਹ ਉਹਨਾਂ ਨੂੰ ਬੇਟਾ ਕਹਿੰਦੀ ਸੀਗੀ।
ਹੂੰ ਹੂੰ
ਇਹ ਇਹ ਇਸ ਭੁਲੇਖੇ 'ਚ ਰਹਿ ਗਈ ਕਿ ਇਹ ਤਾਂ ਮੇਰੇ ਬੇਟੇ ਬਣ ਗਏ, ਕਿਉਂਕਿ ਇਹਦੇ ਕੋਈ ਬੱਚਾ ਨਹੀਂ ਸੀਗਾ।
ਠੀਕ ਹੈ ਜੀ।
ਤੇ ਚਰਨਜੀਤ GREWAL ਨੇ ਇਸ ਗੱਲ ਦਾ ਫਾਇਦਾ ਉਠਾਇਆ। ਉਹਨੂੰ ਇਹ ਐਕਚੁਅਲੀ ਉਹ ਰਿਵੈਂਜ ਲੈਣਾ, ਇਹ ਪੂਰੀ ਪਲੈਨਿੰਗ ਸੀ ਚਰਨਜੀਤ GREWAL ਦੀ ਕਿ ਇਹ ਮੁੰਡਿਆਂ ਦੇ ਕੋਲੇ ਇਹ ਜਾਊਗੀ ਇੰਡੀਆ ਤੇ ਚਰਨਜੀਤ GREWAL ਨੇ ਇਹਦੀ ਟਿਕਟ ਵੀ ਲੈਤੀ, ਇਹ ਚਲੇਗੀ ਉੱਥੇ ਤੇ ਮੁੰਡਿਆਂ ਨੂੰ ਕਹਿੰਦੀ ਕਿ ਦੇਖੋ, ਚਰਨਜੀਤ ਨੂੰ ਚਾਹੀਦਾ ਵੀ ਇਹ ਠੀਕ ਨਹੀਂ ਹੈ ਵੀ ਮੇਰੇ ਨਾਲ ਹੁਣ ਵਿਆਹ ਕਰਾਵੇ, ਤੇ ਜੇ ਉਹ ਠੀਕ ਹੈ ਤਾਂ ਤੁਸੀਂ ਉਹਦੀ ਸਾਈਡ ਲਵੋ, ਕਿਉਂਕਿ ਉਹ ਤਾਂ ਚਰਨਜੀਤ ਦੇ ਬੰਦੇ ਸੀਗੇ, ਤੇ ਜੇ ਮੈਂ ਠੀਕ ਹੈ ਤਾਂ ਮੇਰੀ ਸਾਈਡ ਲਓ। ਤਾਂ ਮੁੰਡੇ ਕਹਿੰਦੇ, ਮਾਤਾ ਜੀ, ਅਸੀਂ ਤੁਹਾਡੇ ਬੇਟੇ ਆ ਤੇ ਅਸੀਂ ਤੁਹਾਡੀ ਸਾਰੀ ਉਮਰ ਸੇਵਾ ਕਰਾਂਗੇ, ਅਸੀਂ ਤੁਹਾਡਾ ਧਿਆਨ ਰੱਖਾਂਗੇ। ਉਹਨੂੰ ਆਪਣੀਆਂ ਗੱਲਾਂ 'ਚ ਲੈ ਕੇ ਇਹ ਉਹਨਾਂ ਦੇ ਘਰ ਹੀ ਰਹੀ ਮੁੰਡਿਆਂ ਦੇ।
ਵੱਡੇ ਮੁੰਡੇ ਦਾ ਵਿਆਹ ਹੋਇਆ ਹੋਇਆ ਸੀਗਾ ਮਨਵੀਰ ਦਾ।
ਹੂੰ ਹੂੰ ਹੂੰ
ਹਾਂਜੀ, ਇਹ ਜੂਨ ਅਠਾਰਾਂ ਜੂਨ ਉੱਨੀ ਨੂੰ ਇਹ ਪਿੰਡ ਪਹੁੰਚ ਗਈ ਕਿਲਾ ਰਾਏਪੁਰ।
ਹੂੰ ਹੂੰ
ਪਰ ਉਹ ਮੁੰਡਿਆਂ ਨੇ ਮੇਕ ਸ਼ੋਰ ਕੀਤਾ ਕਿ ਇਹ ਤੇ ਇੰਨੀ ਸਖਤ ਨਜ਼ਰ ਰੱਖੀ ਹੋਈ ਸੀ ਬਈ ਇਹ ਕਿਤੇ ਹੋਰ ਜਾਂਦੀ ਹੈ ਤਾਂ ਨਾਲ ਜਾਂਦੇ ਸੀਗੇ, ਇਹ ਕੀ ਕਰਦੀ ਹੈ, ਪੂਰੀ ਨਜ਼ਰ ਰੱਖੀ ਹੋਈ ਸੀ ਇਹ ਤੇ।
ਹੂੰ ਜੀ। ਹੂੰ
ਇੱਕ ਕੀ ਕਹਿੰਦੇ ਨੇ, ਫਿਰ ਸਨ ਅਸੀਂ ਸਨ ਇਹਨੇ ਇਹਦਾ ਜਿਹੜਾ ਫੋਨ ਹੈ ਉਹ ਦਸ ਜੁਲਾਈ ਤੋਂ ਬਾਅਦ ਬੰਦ ਹੋ ਜਾਂਦਾ।
ਹੂੰ ਚਰਨਜੀਤ ਦਾ?
ਇਹਦਾ, ਰੁਪਿੰਦਰ ਕੌਰ ਦਾ।
ਰੁਪਿੰਦਰ, ਅੱਛਾ, ਠੀਕ ਹੈ।
ਹਾਂਜੀ, ਦਸ ਜੁਲਾਈ ਨੂੰ ਫੋਨ ਬੰਦ ਹੋ ਜਾਂਦਾ ਹੈ, ਪਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ। ਮੈਨੂੰ ਤੇਈ ਜੁਲਾਈ ਨੂੰ ਜਦੋਂ ਪਤਾ ਲੱਗਦਾ ਹੈ ਫੇਸਬੁੱਕ ਤੋਂ, ਮੈਂ ਇਹਦੀ ਫੇਸਬੁੱਕ ਤੇ ਜਾਂਦੀ ਹਾਂ ਤਾਂ ਉਹ ਲੇਡੀ ਜਿਹਦੇ ਨਾਲ ਇਹ ਰਹਿੰਦੀ ਸੀ, ਕਿਉਂਕਿ ਇਹ ਸੇਮ ਸ਼ਹਿਰ 'ਚ ਨਹੀਂ ਰਹਿੰਦੀ, ਤਾਂ ਮੈਂ ਜਦੋਂ ਮੈਸੇਜ ਪੜ੍ਹਦੀ ਹਾਂ ਕਿ ਰੁਪਿੰਦਰ ਮੈਸੇਜ ਮੀ, ਤਾਂ ਮੈਨੂੰ ਕੁਝ ਲੱਗਿਆ ਕੰਮ ਖਰਾਬ ਹੈ ਹੁਣ।
ਹੂੰ ਹੂੰ ਹੂੰ
ਤਾਂ ਮੈਂ ਇਹਦੀ ਮਿਸਿੰਗ ਰਿਪੋਰਟ ਅਮਰੀਕਨ ਐਮਬੈਸੀ ਦੇ ਵਿੱਚ ਫਾਈਲ ਕਰਵਾਈ, ਯੂਕੇ ਦੇ ਵਿੱਚ ਤੇ ਇੰਡੀਆ ਦੇ ਵਿੱਚ, ਕਿ ਮੇਰੀ ਸਿਸਟਰ ਮਿਸਿੰਗ ਹੈ।
ਹੂੰ ਜੀ।
ਹਾਂਜੀ, ਫਿਰ ਜਦ ਤੋਂ ਮੈਂ ਇਹਨੂੰ ਲੱਭਦੀ ਲੱਭਦੀ ਤਾਂ ਅਸੀਂ ਇਹੀ ਸੋਚਦੇ ਰਹੇ ਬਈ ਇਹ ਮੁੰਡਿਆਂ ਨੇ ਜਾਂ ਤਾਂ ਉਹਨੂੰ ਕਿਤੇ ਬੰਨ ਕੇ ਰੱਖਿਆ ਹੋਇਆ ਬਈ ਚਰਨਜੀਤ ਦੀਆਂ ਇੰਸਟਰਕਸ਼ਨਸ ਨੇ ਵੀ ਮੈਂ ਆਉਂਗਾ, ਜਾਂ ਜੋ ਵੀ।
ਹੂੰ
ਸਾਨੂੰ ਕੁਝ ਲੱਗਿਆ ਵੀ ਮਾਮਲਾ ਹੁਣ ਗੜਬੜ ਹੋ ਰਿਹਾ। ਜਦ ਜਿਵੇਂ ਜਿਵੇਂ ਦਿਨ ਵੱਧਦੇ ਗਏ ਤਾਂ ਸਾਡਾ ਸ਼ੱਕ ਜਿਹੜਾ ਸੀ ਉਹ ਜ਼ਿਆਦਾ ਵੱਧਦਾ ਗਿਆ।
ਹੂੰ ਫਿਰ ਤੁਹਾਨੂੰ ਮਰਡਰ ਦਾ ਕਦੋਂ ਪਤਾ ਲੱਗਿਆ?
ਤੇ ਮਰਡਰ ਦਾ ਸਾਨੂੰ ਥਰਸਡੇ, ਪਿਛਲੇ ਥਰਸਡੇ ਪਤਾ ਲੱਗਿਆ ਕਿ ਸਮਝ ਲਓ ਇਲੈਵਨਥ ਨੂੰ, ਹਾਂਜੀ, ਥਰਸਡੇ ਇਲੈਵਨਥ, ਹਾਂਜੀ, ਸੈਪਟੈਂਬਰ, ਹਾਂਜੀ।
ਸੈਪਟੈਂਬਰ, ਠੀਕ ਹੈ।
ਤੇ ਇਹ ਰਾਤ ਦਾ ਟਾਈਮ ਸੀਗਾ ਤਾਂ ਨੈਚੁਰਲੀ ਫਿਰ ਹੋਰਾਂ ਨੂੰ ਮੈਂ ਇਹਦੀਆਂ ਜਿਹੜੀਆਂ ਫਰੈਂਡਸ ਸੀਗੀਆਂ, ਸਾਡੇ ਜਾਣਨ ਵਾਲੇ ਇੰਡੀਆ ਜੋ ਸੀਗੇ ਦੋ ਚਾਰ ਬੰਦੇ, ਉਹਨਾਂ ਨਾਲ ਮੈਂ ਗੱਲ ਕੀਤੀ।
ਹੂੰ ਜੀ
ਤਾਂ ਫਿਰ ਅਸੀਂ ਐਮਬੈਸੀ ਨੂੰ ਕਿਹਾ ਵੀ ਉਹਦਾ ਤਾਂ ਹੁਣ ਮਰਡਰ ਹੋ ਗਿਆ, ਉਹ ਤਾਂ ਮਿਸਿੰਗ ਨਹੀਂ ਐਨੀ ਮੋਰ, ਉਹਦਾ ਤਾਂ ਮਰਡਰ ਹੋ ਗਿਆ।
ਜੀ।
ਫਿਰ ਉਹਨਾਂ ਨੇ ਸਾਨੂੰ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਨਾਲ ਕਨੈਕਟ ਕਰਾਇਆ।
ਹੂੰ
ਉੱਥੇ ਫਿਰ ਅਜ਼ੀਮ ਰੀਡਰ ਜਿਹੜੇ ਸੀਗੇ ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਸੀ, ਉਹ ਪਰ ਬਹੁਤ ਟੂ the point ਗੱਲ ਕਰਦੇ ਸੀ, ਮਤਲਬ ਕਿ ਹਾਂਜੀ ਨਹੀਂ ਜੀ, ਬਸ ਕੋਈ ਅੱਛਾ ਰਿਸਪਾਂਸ ਨਹੀਂ ਸੀਗਾ।
ਬਰੀਫ ਨਹੀਂ ਕਰ ਰਹੇ ਸੀ ਜ਼ਿਆਦਾ। ਹੂੰ
ਜਦ ਮਰਡਰ ਦਾ ਪਤਾ ਲੱਗ ਗਿਆ ਫਿਰ ਤਾਂ ਉਹਨਾਂ ਨੂੰ ਮੈਂ ਵੀਹ ਫੋਨ ਕੀਤੇ, ਉਹਨਾਂ ਨੇ ਮੇਰੇ ਕੋਈ ਫੋਨ ਦਾ ਜਵਾਬ ਨਹੀਂ ਦਿੱਤਾ। ਫਿਰ ਟੈਕਸਟਿੰਗ ਮੈਂ ਕੀਤੀ ਉਹਨਾਂ ਨੂੰ ਵੀ ਪਲੀਜ਼ ਸਾਨੂੰ ਦੱਸੋ ਕੀ ਹੋ ਰਿਹਾ ਹੈ। ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰੀ ਫੋਨ ਚੱਕ ਕੇ ਅੱਧੇ ਮਿੰਟ 'ਚ ਮੈਨੂੰ ਕਿਹਾ ਜੀ ਤੁਸੀਂ ਡੇਹਲੋਂ ਪੁਲਿਸ ਸਟੇਸ਼ਨ ਫੋਨ ਕਰੋ। ਮੈਂ ਕਿਹਾ ਜੀ ਅਸੀਂ ਤਾਂ ਤੁਹਾਡੇ ਨਾਲ ਡੀਲ ਕਰਦੇ ਹਾਂ, ਮੈਨੂੰ ਤਾਂ ਪਤਾ ਨਹੀਂ ਕਿਉਂਕਿ ਮੈਂ ਪੰਜਾਬ ਰਹੀ ਨਹੀਂ ਵੀ ਡੇਹਲੋਂ ਕਿੱਥੋਂ ਹੋਇਆ।
ਹੂੰ ਹੂੰ
ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਨਹੀਂ ਡੇਹਲੋਂ ਤੁਸੀਂ ਪਤਾ ਕਰੋ। ਤੇ ਡੇਹਲੋਂ ਤੋਂ ਜਦ ਅਸੀਂ ਉੱਥੇ ਸਾਡੇ ਕੋਈ ਹੋਰ ਜਾਣਨ ਵਾਲੇ ਸੀਗੇ, ਮਤਲਬ ਫਰੈਂਡਸ ਦੇ ਅੱਗੇ ਫਰੈਂਡਸ, ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਉਹਨਾਂ ਨੂੰ ਭੈਣ ਜੀ ਭੁੱਲ ਜਾਓ, ਉਹ ਜਿਹੜਾ ਉੱਥੇ ਦਾ ਹੈਗਾ ਆਪਣਾ ਐਸ ਐਚ ਓ ਆਪਣਾ, ਉਹਦਾ ਨਾਮ ਹੈਗਾ ਸੀ ਕੀ ਸੀ, ਹਰਜਿੰਦਰ ਕੁਛ, ਹਰਜਿੰਦਰ ਗਰੇ ਚਹਿਲ, ਹਾਂਜੀ।
ਹੂੰ। ਹੂੰ ਠੀਕ ਹੈ।
ਉਹ ਉਹ ਮਤਲਬ ਕਿ ਉਹ ਕਹਿੰਦੇ ਮੈਡਮ ਜੀ ਅਸੀਂ ਬਸ ਉਹਨਾਂ ਨੂੰ ਕੱਲ ਰਿਮਾਂਡ ਤੇ ਲੈ ਕੇ ਜਾਣਾ, ਸਾਨੂੰ ਅਜੇ ਕੁਝ ਨਹੀਂ ਪਤਾ, ਬਟ ਅਸੀਂ ਉਹਨੂੰ ਅਜੇ ਚੱਕ ਲਿਆ, ਆਹ ਗੱਲ ਕੀਤੀ ਹੈ ਬਸ।
ਹੂੰ ਹੂੰ ਠੀਕ।
ਉਸ ਵੇਲੇ ਫਿਰ ਮੈਂ ਫਟਾਫਟ ਆਪਣੇ ਉੱਥੇ ਵਕੀਲ ਕਰਕੇ ਵਕੀਲ ਨੂੰ ਕਿਹਾ ਵੀ ਤੁਸੀਂ ਜਾਓ ਤਾਂ ਰਿਮਾਂਡ ਤੇ ਤੇ ਪਤਾ ਕਰੇ ਕਰੋ ਵੀ ਕੀ ਹੋ ਰਿਹਾ।
ਹੂੰ ਹੂੰ
ਹਾਂਜੀ, ਉੱਥੇ ਇਹਨਾਂ ਨੇ ਕਿਹਾ ਕਿ ਇਹਨੇ ਸਰਬਜੀਤ GREWAL ਨੇ ਜਾਂਦੇ ਸਾਰ ਇਹ ਐਡਮਿਟ ਕਰ ਲਿਆ, ਜਦ ਇਹਦੇ ਮੂੰਹ ਤੋਂ ਕੱਪੜਾ ਲਾਹਿਆ, ਹੱਥ ਘੜੀਆਂ ਖੋਲੀਆਂ, ਜੀ ਮੈਂ ਮਰਡਰ ਕੀਤਾ ਹੈ ਤੇ ਮੈਨੂੰ ਚਰਨਜੀਤ GREWAL ਨੇ ਇਹਦੇ ਲਈ ਪੰਜਾਹ ਲੱਖ ਰੁਪਈਆ ਦਿੱਤਾ ਹੈ।
ਹੂੰ ਸੁਖ ਸੁਖਜੀਤ GREWAL ਨੇ ਇਹ ਮੰਨਿਆ।
ਹਾਂਜੀ, ਬਸ। ਹਾਂਜੀ, ਸੁਖਜੀਤ GREWAL ਨੇ ਇਹ ਮੰਨਿਆ।
ਹੂੰ
ਤੇ ਫਿਰ ਕੀ ਕਹਿੰਦੇ ਨੇ ਸਾਡੀ ਜਦੋਂ ਫਿਰ ਹੋਰ ਜ਼ਿਆਦਾ ਗੱਲਬਾਤ ਵਧੀ ਤਾਂ ਐਸ ਐਚ ਓ ਨਾਲ ਸਾਡੀ ਗੱਲ ਠੀਕ ਨਹੀਂ ਸੀ ਹੋ ਰਹੀ। ਫਿਰ ਮੈਂ ਆਪਣੇ ਐਮ ਐਲ ਏ ਸੁਖਪਾਲ ਖਹਿਰਾ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਦੇ ਥਰੂ ਫਿਰ ਸਾਨੂੰ ਥੋੜੀ ਹੋਰ ਡਿਟੇਲ ਲੱਗੀ।
ਹੂੰ
ਉਹਨਾਂ ਨੂੰ ਮੈਂ ਰਿਕੁਐਸਟ ਕੀਤਾ ਜੀ ਮਾਸਟਰਮਾਈਂਡ ਬੰਦਾ ਤਾਂ ਯੂਕੇ ਬੈਠਾ ਹੈਗਾ, ਕਿਉਂਕਿ ਉਹ ਤੇ ਇਹਨੇ ਐਡਮਿਟ ਵੀ ਕੀਤਾ ਪੰਜਾਹ ਲੱਖ ਉਹਨੇ ਭੇਜਿਆ ਤੇ ਇਹ ਤਾਂ ਮੁੰਡੇ ਦੋਨੇ ਉਹਨਾਂ ਦੇ ਨੇ, ਤੇ ਐਸ ਐਚ ਓ ਵੀ ਸਾਨੂੰ ਦੱਸ ਨਹੀਂ ਰਿਹਾ।
ਹੂੰ
ਤਾਂ ਉਹਨਾਂ ਨੇ ਡੀ ਐਸ ਪੀ ਨਾਲ ਮੇਰੀ ਗੱਲ ਕਰਾਈ, ਅਹ ਕੀ ਸੀ ਗਿੱਲ, ਹਰਜਿੰਦਰ ਗਿੱਲ, ਉਹਨਾਂ ਨਾਲ ਗੱਲ ਕਰਾਈ ਤੇ ਉਹ ਵੀ ਇਹ ਪਹਿਲੀ ਵਾਰੀ ਗੱਲ ਠੀਕ ਕੀਤੀ।
ਹੂੰ ਹੂੰ
ਉਸ ਤੋਂ ਬਾਅਦ ਉਹ ਵੀ ਫੋਨ ਨਹੀਂ ਚੱਕਣਾ, ਅਸੀਂ ਬਿਜ਼ੀ ਹਾਂ ਜੀ, ਕੋਈ ਉਹ ਵੀ ਨਹੀਂ, ਮਤਲਬ ਦੋਨਾਂ ਦੇ ਨਾਲ ਮੈਨੂੰ ਲੱਗਦਾ ਪੈਸਿਆਂ ਦੀ ਸੈਟਿੰਗ ਹੋ ਗਈ ਸੀ।
ਮਤਲਬ ਐਸਪੀ ਜਿਹੜੇ ਹਰਜਿੰਦਰ ਗਿੱਲ ਦਾ ਤੁਸੀਂ ਨਾਮ ਲਿਆ, ਤੁਸੀਂ ਇਹਨਾਂ ਦੇ ਉੱਪਰ ਵੀ ਐਲੀਗੇਸ਼ਨ ਲਗਾ ਰਹੇ ਹੋ ਵੀ ਇਹਨਾਂ ਨੇ ਵੀ ਜ਼ਿਆਦਾ ਕੇਸ ਨੂੰ ਜਿਹੜਾ ਆ ਉਹ ਹੈਂਡਲ ਨਹੀਂ ਕੀਤਾ ਸਹੀ ਤਰ੍ਹਾਂ?
ਹਾਂ, ਹਾਂ, ਇਹ ਸ਼ੋਅ ਕਰ ਰਹੇ ਨੇ ਕਿਉਂਕਿ ਇਹਨਾਂ ਦਾ ਜਦ ਮੈਂ ਇੱਕ ਸਿਸਟਰ ਇਹਨਾਂ ਦੀ ਬੈਠੀ ਇੰਨੇ ਹਜ਼ਾਰਾਂ ਮੀਲ ਦੂਰ ਤੋਂ ਉਹਨਾਂ ਤੇ ਡਿਪੈਂਡ ਕਰ ਰਹੀ ਹਾਂ, ਸਾਡਾ ਕੋਈ ਰਿਸ਼ਤੇਦਾਰ ਨਹੀਂ।
ਹੂੰ ਹੂੰ
ਵੀ ਮੈਂ ਇਹੀ ਪੁੱਛਿਆ ਸੀ ਸ਼ਾਮ ਨੂੰ ਵੀ ਤੁਹਾਡੀ ਕੀ ਪ੍ਰੋਗਰੈਸ ਹੋਈ, ਕਿਉਂਕਿ ਅਸੀਂ ਇੰਟਰਸਟਿਡ ਆ ਵੀ ਉਹਦੀ ਸਾਨੂੰ ਬਾਡੀ ਤਾਂ ਮਿਲੇ, ਤੇ ਉਹ ਵੀ ਤੁਸੀਂ ਹੈਲਪ ਕਰਨ ਨੂੰ ਤਿਆਰ ਨਹੀਂ ਹੋ, ਫੋਨ ਨਹੀਂ ਚੱਕਦੇ।
ਹੂੰ ਹੂੰ ਹੂੰ
ਇਹ ਇਹ ਤਾਂ ਬਿਲਕੁਲ ਇਨਜਸਟਿਸ ਹੈ ਸਾਡੇ ਨਾਲ।
ਹੂੰ ਹੂੰ
ਸੋ ਉਸ ਤੋਂ ਬਾਅਦ ਮੈਂ ਸਮਝ ਗਈ ਕਿ ਨਹੀਂ, ਇਹ ਇੱਥੇ ਇਹ ਕੰਮ ਹੋਰ ਵਿਗੜ ਗਿਆ ਹੁਣ।
ਹੂੰ
ਸੋ ਸਾਨੂੰ ਜਸਟਿਸ ਚਾਹੀਦਾ। ਦੋਨੇ ਭਰਾ ਮਿਲੇ ਹੋਏ ਨੇ, ਦੋਨਾਂ ਦੇ ਖਾਤੇ ਵਿੱਚ ਪੈਸੇ ਗਏ ਨੇ, ਤੇ ਜਿਹੜੇ ਸਾਨੂੰ ਜਾਣਨ ਵਾਲਾ ਹੈਗਾ ਇੱਕ ਬੱਬੂ ਨਾਂ ਦਾ, ਜਿਹੜਾ ਕਿ ਪ੍ਰਾਪਰਟੀ ਡੀਲਰ ਹੈ, ਉਹਦੇ ਘਰ ਵੀ ਇਹ ਦੋਨੇ ਇਕੱਠੇ ਆਂਦੇ ਰਹੇ ਨੇ।
ਹੂੰ।